ਤਾਂ ਹੁਣ ਤੁਸੀਂ ਦੇਖੋ ਵੀ ਇੱਕ ਨੰਗੀ ਤਾਰ ਮੈਂ ਫੜਦਾ, ਇੱਕ ਨੰਗੀ ਤਾਰ ਤੁਸੀਂ ਫੜੋ। ਹਾਂ, ਤੁਸੀਂ ਇਹ ਬੈਟਰੀ ਨਾਲ ਕਰਕੇ ਦੇਖ ਸਕਦੇ ਹੋ ਪ੍ਰਯੋਗ, ਉਹ ਨਹੀਂ ਕਰਨਾ ਹੈ।
ਅੱਛਾ।
ਤਾਂ ਹੁਣ ਤੁਸੀਂ ਇਹ ਦੇਖੋ ਵੀ ਕੁਝ ਨਹੀਂ ਨਾ ਹੋਇਆ, ਕਿਉਂਕਿ ਹਾਲੇ ਸਰਕਟ ਅਧੂਰਾ ਹੈ।
ਨਹੀਂ ਜੀ, ਸਰਕਟ ਅਧੂਰਾ ਹੈ ਕਿਉਂਕਿ ਆ ਬੈਟਰੀ ਵਾਲਾ ਅਲੱਗ ਹੈ, ਇਹ ਆਪਣਾ ਅਲੱਗ ਹੈ।
ਹਾਂ, ਹੁਣ ਜਿਵੇਂ ਅਸੀਂ ਸਰਕਟ ਪੂਰਾ ਕਰਾਂਗੇ,
ਸਰ, ਕਈ ਵਾਰੀ ਕੀ ਹੁੰਦਾ, ਜਿਵੇਂ ਹੁਣ ਅਸਮਾਨੀ ਬਿਜਲੀ ਹੈ, ਡਿੱਗ ਗਈ ਹੈ ਕਿਤੇ, ਜਾਂ ਜਿਵੇਂ ਹੁਣ ਬਾਰਿਸ਼ਾਂ ਦਾ ਟਾਈਮ ਵੀ ਆਉਣ ਵਾਲਾ ਹੈ ਤੇ ਅੱਜ ਵੀ ਹੁਣ ਮੌਸਮ ਖਰਾਬ ਹੈ, ਕੜਕਦੀ ਹੈ ਬਿਜਲੀ, ਤੇ ਮੰਨ ਲਓ ਐਦਾਂ ਦਾ ਮੌਸਮ ਹੈ ਤੇ ਲੋਕਾਂ ਨੂੰ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਜਦੋਂ ਐਦਾਂ ਬਿਜਲੀ ਡਿੱਗਣ ਦਾ ਖਤਰਾ ਹੋਵੇ?
ਕੜਕਦੀ ਹੈ ਬਿਜਲੀ।
ਕਰ ਦਿੰਦੇ ਨੇ।
ਇਹਦੀ ਜਿਹੜੀ ਗਤੀ ਹੈ ਨਾ ਜੀ, ਉਹ ਇੰਨੀ ਕੁ ਜ਼ਿਆਦਾ ਹੈ ਵੀ ਸਕਿੰਟ ਤਾਂ ਬਹੁਤ ਵੱਡਾ ਹੈ।
ਜੀ। ਓਕੇ, ਮਤਲਬ ਜਿਹੜੀ ਅਸਮਾਨੀ ਬਿਜਲੀ ਹੈ ਜਦੋਂ ਕਿਸੇ ਘਰ ਤੇ ਡਿੱਗਦੀ ਹੈ, ਮਤਲਬ ਸਕਿੰਟ ਤੋਂ ਵੀ ਬਹੁਤ ਘੱਟ ਸਮੇਂ ਦੇ ਵਿੱਚ ਧਰਤੀ 'ਚ ਚਲੀ ਜਾਂਦੀ ਹੈ।
ਬਿਲਕੁਲ ਬਿਲਕੁਲ, ਸਕਿੰਟ ਤਾਂ ਬਹੁਤ ਵੱਡੀ ਚੀਜ਼ ਹੈ, ਜਿਹਨੂੰ ਜਿਹਨੂੰ ਗਿਆਨ ਹੋ ਜਾਵੇ ਵੀ ਸਕਿੰਟ ਕੀ ਹੁੰਦਾ।
ਤਾਂ ਹੀ
ਅਸਮਾਨ ਦੇ ਵਿੱਚ ਬਿਜਲੀ ਕੜਕੀ ਕੜਕੀ, ਉਹ ਜਿਹੜਾ ਕੜਕਣਾ ਹੈ ਤੇ ਇੱਕ ਉਹਦਾ ਚਮਕਣਾ ਹੈ, ਦੋ ਚੀਜ਼ਾਂ ਹੋ ਗਈਆਂ।
ਬਿਲਕੁਲ ਚਮਕਣਾ ਹੈ। ਚਮਕ ਪਹਿਲਾਂ ਹੁੰਦੀ ਹੈ, ਕੜਕ ਬਾਅਦ ਚ। ਇਹਦਾ ਮਤਲਬ ਕਿ ਹਾਂ ਕਿ ਪ੍ਰਕਾਸ਼ ਪਹਿਲਾਂ ਧਰਤੀ ਤੇ ਆ ਗਿਆ ਤੇ ਆਵਾਜ਼ ਪਿੱਛੋਂ ਆਈ।
ਹਾਂ, ਸਮਝ ਗਏ, ਸਮਝ ਗਏ, ਤੁਸੀਂ ਸਮਝ ਗਏ।
ਆਓ ਦੇਖਦੇ ਹਾਂ ਸਰ ਤੋਂ ਇੱਕ ਹੋਰ ਕੋਈ ਪ੍ਰਯੋਗ ਸਾਇੰਸ ਤੇ ਮੈਥ ਨਾਲ ਸੰਬੰਧਿਤ।
ਗੁਰੂ ਸਾਹਿਬ ਨੇ ਜਿਹੜੀ ਸਿੱਖਿਆ ਦਿੱਤੀ ਹੈ ਨਾ ਜਗਤਾਰ ਸਿੰਘ ਜੀ, ਵੀ ਫੈਲੇ ਵਿੱਦਿਆ ਚਾਨਣ ਹੋਏ, ਤਾਂ ਮੈਨੂੰ ਯਾਦ ਆ ਗਿਆ ਤੇ ਗੁਰੂ ਸਾਹਿਬ ਨੇ ਪੰਕਤੀ ਦਰਜ ਕੀਤੀ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।
ਜੀ, ਪਰਉਪਕਾਰੀ। ਬਿਲਕੁਲ ਬਿਲਕੁਲ, ਵਿੱਦਿਆ
ਵਿਚਾਰ ਕਰਨਾ ਇਸ ਦਾ, ਵਿਚਾਰਨਾ ਹੈ, ਹੈ ਨਾ?
ਵਿਚਾਰ ਕਰੀਏ, ਬਿਲਕੁਲ ਬਿਲਕੁਲ,
ਤੇ ਇਹ ਵਿਚਾਰਨ ਦੇ ਨਾਲ ਪਰਉਪਕਾਰ, ਤੇ ਫਿਰ ਪਰਉਪਕਾਰ ਕੀ ਹੈ?
ਫਿਰ ਪਰਉਪਕਾਰ,
ਵੀ ਮਨੁੱਖਤਾ ਦਾ ਭਲਾ।
ਮਨੁੱਖਤਾ ਦਾ ਭਲਾ ਫੇਰ ਹੀ ਹੋਣਾ ਜੇ ਆਪਾਂ ਮਤਲਬ ਇਸ ਤੇ ਵਿਚਾਰ ਕਰਾਂਗੇ, ਫੇਰ ਇਹ ਤਾਂ ਪਰਉਪਕਾਰ ਹੋਣਾ।
ਹੁਣ ਤੁਸੀਂ ਦੇਖ ਸਕਦੇ ਹੋ ਵੀ ਉਹੀ ਜਿਹੜਾ ਚਾਰਜ ਹੈ ਸਾਡੇ ਵਿਗਿਆਨੀਆਂ ਨੇ ਇਸ ਬੈਟਰੀ 'ਚ ਇਕੱਠਾ ਕਰ ਲਿਆ।
ਹਾਂ, ਇਹ ਉਹ ਜਿਹੜਾ ਆਪਾਂ ਰਗੜ ਰਗੜ ਕੇ ਕਰਦੇ ਸੀਗੇ ਵਿਗਿਆਨੀਆਂ ਨੇ ਇਹ
ਨੇ ਇਸ 'ਚ ਇਹਨੂੰ ਬੈਟਰੀ ਬਣਾ ਲਿਆ ਜਾਂ ਕੋਈ ਸੈੱਲ ਬਣਾ ਲਿਆ, ਉਹ ਚਾਰਜ ਇਹਦੇ 'ਚ ਇਕੱਠਾ ਕਰ ਲਿਆ ਸੀ। ਹੁਣ ਇਹਦੇ 'ਚੋਂ ਕੱਢ ਵੀ ਸਕਦੇ ਹਾਂ ਅਸੀਂ, ਲੈ ਸਕਦੇ ਹਾਂ।
ਬਿਲਕੁਲ
ਉਹ ਤਾਰ 'ਚ ਜਾਂਦਾ, ਤਾਰ ਉਹ ਜਗਾ ਦਿੰਦਾ ਜਾਂ ਕੋਈ ਆਵਾਜ਼ ਕੱਢ ਸਕਦਾ ਬਜ਼ਰ ਦੇ ਨਾਲ।
ਜਗਾ ਦਿੰਦਾ ਜੀ।
ਤਾਂ ਹੁਣ ਤੁਸੀਂ ਦੇਖੋ ਵੀ ਇੱਕ ਨੰਗੀ ਤਾਰ ਮੈਂ ਫੜਦਾ, ਇੱਕ ਨੰਗੀ ਤਾਰ ਤੁਸੀਂ ਫੜੋ। ਹਾਂ, ਤੁਸੀਂ ਇਹ ਬੈਟਰੀ ਨਾਲ ਕਰਕੇ ਦੇਖ ਸਕਦੇ ਹੋ ਪ੍ਰਯੋਗ, ਉਹ ਨਹੀਂ ਕਰਨਾ ਹੈ।
ਅੱਛਾ।
ਤਾਂ ਹੁਣ ਤੁਸੀਂ ਇਹ ਦੇਖੋ ਵੀ ਕੁਝ ਨਹੀਂ ਨਾ ਹੋਇਆ, ਕਿਉਂਕਿ ਹਾਲੇ ਸਰਕਟ ਅਧੂਰਾ ਹੈ।
ਨਹੀਂ ਜੀ, ਸਰਕਟ ਅਧੂਰਾ ਹੈ ਕਿਉਂਕਿ ਆ ਬੈਟਰੀ ਵਾਲਾ ਅਲੱਗ ਹੈ, ਇਹ ਆਪਣਾ ਅਲੱਗ ਹੈ।
ਹਾਂ, ਹੁਣ ਜਿਵੇਂ ਅਸੀਂ ਸਰਕਟ ਪੂਰਾ ਕਰਾਂਗੇ,
ਸਰ ਨੇ ਦੇਖੋ ਇੱਧਰ ਮੇਰੇ ਹੱਥ ਨਾਲ ਹੱਥ ਲਾਇਆ, ਲੈ ਵਿਸਲ ਵੱਜ ਗਈ।
ਇਹ ਇੱਥੇ ਹੀ ਨਹੀਂ, ਇੱਥੇ ਵੀ ਹੈ, ਇੱਥੇ ਵੀ ਹੈ,
ਮੇਰੇ ਕੱਪੜਿਆਂ ਵਿੱਚ ਦੀ ਵੀ ਜਦੋਂ ਸਰ ਹੱਥ ਲਾਉਂਦੇ ਆ ਤਾਂ ਸੀਟੀ ਵੱਜਦੀ ਹੈ।
ਪੂਰੀ ਬਾਡੀ 'ਚ ਹੈ ਹੁਣ ਇਸ ਵੇਲੇ ਤੁਹਾਡੀ।
ਆਹ ਦੇਖੋ, ਆਹ ਬਜਰ ਲੱਗਿਆ, ਇੱਧਰ ਬੈਟਰੀ ਹੈ, ਆਹ ਸਰਕਟ ਹੈ।
ਆਹ ਸਰਕਟ ਹੈ।
ਇੱਧਰੋਂ ਇੱਕ ਤਾਰ ਮੈਂ ਫੜੀ ਹੈ, ਇੱਕ ਡਾਕਟਰ ਜਸਵਿੰਦਰ ਸਿੰਘ ਜੀ ਨੇ ਫੜੀ ਹੈ।
ਹਾਂ, ਇਧਰੋਂ ਵੀ ਦਿਖਾ ਦਈਏ ਤਾਂ ਕਿ ਕਿਸੇ ਨੂੰ ਭੁਲੇਖਾ ਨਾ ਹੋਵੇ।
ਇੱਧਰ ਕੁਛ ਨਹੀਂ ਹੈਗਾ ਇਹਦੇ। ਇਹ ਸਾਇੰਸ ਦਾ ਤਰੀਕਾ ਹੈ। ਤੇ ਜਦੋਂ ਸਰ ਮੈਨੂੰ ਟੱਚ ਕਰਦੇ ਆ ਕਿਤੋਂ ਵੀ, ਦੇਖੋ ਹੱਥ ਮੇਰਾ ਟੱਚ ਕੀਤਾ ਤੇ ਇਹ ਬਜਰ ਵੱਜਣ ਲੱਗਿਆ।
ਜਿੱਥੇ ਛੱਡਦੇ ਨੇ ਬੰਦ, ਜਾਣੀ ਕਿ ਇਹ ਜਿਹੜਾ ਕਰੰਟ ਹੈ ਮੇਰੇ ਵਿੱਚੋਂ ਵੀ ਘੁੰਮ ਰਿਹਾ, ਸਰ ਵਿੱਚੋਂ ਵੀ ਘੁੰਮ ਰਿਹਾ, ਪਰ ਜਦੋਂ ਟੱਚ ਹੁੰਦਾ ਫਿਰ ਇਹ ਵੱਜਦਾ।
ਤੇ ਸਰਕਟ ਮਤਲਬ ਸਵਿਚ ਔਨ ਹੋ ਜਾਂਦਾ। ਆਹ ਸਵਿਚ ਔਨ ਹੈ, ਆਹ ਸਵਿਚ ਆਫ ਹੈ।
ਇਹ ਆਪਾਂ ਦੋਨੋਂ ਇੱਕ ਸਵਿਚ ਦਾ ਪਾਰਟ ਬਣ ਗਏ, ਤੁਸੀਂ ਉੱਪਰਲਾ ਹਿੱਸਾ, ਮੈਂ ਥੱਲੇ, ਜਿਵੇਂ ਇਧਰੋਂ ਕੱਟਤਾ ਉਧਰੋਂ ਲੱਗ ਗਿਆ।
ਬਿਲਕੁਲ ਬਿਲਕੁਲ।
ਇਹ ਕਿੰਨੀਆਂ ਅੱਛੀਆਂ ਚੀਜ਼ਾਂ ਨੇ ਕਿ ਬੱਚਿਆਂ ਨੂੰ ਸਵਿਚ ਦਾ ਸਿਧਾਂਤ ਪਤਾ ਲਾਣਾ ਕਿ ਸਵਿਚ ਦਾ ਕੰਮ ਕੀ ਹੈ। ਇੱਕ ਤਾਰਾਂ ਨੂੰ ਸਿਰਫ ਅੰਦਰੋਂ ਸਵਿਚ ਡਾਊਨ ਕੀਤਾ ਆਪਾਂ, ਔਨ ਕੀਤਾ, ਅੰਦਰੋਂ ਤਾਰਾਂ ਜੁੜ ਗਈਆਂ, ਬਜ਼ਰ ਵੱਜਣ ਲੱਗ ਗਿਆ ਜਾਂ ਆਪਣੀ ਲਾਈਟ ਜਲ ਗਈ। ਜਦੋਂ ਸਵਿਚ ਨੂੰ ਆਫ ਕੀਤਾ ਤੇ ਉਹ ਤਾਰਾਂ ਦਾ ਆਪਸ 'ਚ ਜਿਹੜਾ ਸੰਬੰਧ ਸੀ ਉਹ ਖਤਮ ਹੋ ਗਿਆ, ਤਾਰਾਂ ਇੱਕ ਦੂਜੇ ਤੋਂ ਅਲੱਗ ਹੋ ਗਈਆਂ, ਉਹਨਾਂ ਨੂੰ ਇੱਕ ਦੂਜੇ ਨਾਲੋਂ ਟੱਚ ਖਤਮ ਹੋ ਗਿਆ ਤੇ ਲਾਈਟ ਆਫ ਹੋ ਗਈ, ਬੈਲ ਬੰਦ ਹੋ ਗਈ। ਕੁਛ ਵੀ ਚੀਜ਼ ਜੋ ਆਪਾਂ ਸਵਿਚ ਦੇ ਨਾਲ ਕਰਦੇ ਹਾਂ, ਇਹ ਇੱਕ ਸਵਿਚ ਦਾ ਹੀ ਸਿਧਾਂਤ ਸੀ ਕਿ ਕਰੰਟ ਦੇਖੋ ਮਨੁੱਖੀ ਸਰੀਰ ਦੇ ਵਿੱਚੋਂ ਵੀ ਘੁੰਮ ਕੇ ਕਿਵੇਂ ਪਹੁੰਚਿਆ। ਸਰ, ਕਈ ਵਾਰੀ ਕੀ ਹੁੰਦਾ, ਜਿਵੇਂ ਹੁਣ ਅਸਮਾਨੀ ਬਿਜਲੀ ਹੈ, ਡਿੱਗ ਗਈ ਹੈ ਕਿਤੇ, ਜਾਂ ਜਿਵੇਂ ਹੁਣ ਬਾਰਿਸ਼ਾਂ ਦਾ ਟਾਈਮ ਵੀ ਆਉਣ ਵਾਲਾ ਹੈ ਤੇ ਅੱਜ ਵੀ ਹੁਣ ਮੌਸਮ ਖਰਾਬ ਹੈ, ਕੜਕਦੀ ਹੈ ਬਿਜਲੀ, ਤੇ ਮੰਨ ਲਓ ਐਦਾਂ ਦਾ ਮੌਸਮ ਹੈ ਤੇ ਲੋਕਾਂ ਨੂੰ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਜਦੋਂ ਐਦਾਂ ਬਿਜਲੀ ਡਿੱਗਣ ਦਾ ਖਤਰਾ ਹੋਵੇ?
ਕੜਕਦੀ ਹੈ ਬਿਜਲੀ।
ਮੰਨ ਲਓ ਮੈਨੂੰ ਲੱਗ ਰਿਹਾ ਕਿ ਯਾਰ ਬਹੁਤ ਬਿਜਲੀ ਗਰਜ ਰਹੀ ਹੈ, ਦਰਖਤ ਨੇ ਆਲੇ ਦੁਆਲੇ, ਪਤਾ ਨਹੀਂ ਕਿਸੇ ਟਾਈਮ ਬਿਜਲੀ ਡਿੱਗ ਸਕਦੀ ਹੈ, ਉਹਦੇ ਤੋਂ ਬਚਾਅ ਲਈ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇੱਥੋਂ ਹੀ ਸਿਧਾਂਤ ਸਪਸ਼ਟ ਹੋ ਜਾਣਾ ਵੀ ਤੁਸੀਂ ਨੇ ਜਦੋਂ ਇਸ ਨੂੰ ਹੱਥ ਲਾਇਆ, ਠੀਕ ਹੈ ਨਾ, ਤਾਂ ਤੁਹਾਡੇ ਇਸ ਹੱਥ ਦੇ ਨਾਲ ਲਾਣ ਤੇ ਤਾਂ ਇਹ ਜਿਹੜਾ ਹੈਗਾ ਵੱਜ ਰਿਹਾ, ਪਰ ਤੁਹਾਡੇ ਹੱਥ 'ਚ ਇਹ ਵੀ ਪਕੜਿਆ ਹੋਇਆ, ਹੁਣ ਨਹੀਂ ਵੱਜ ਰਿਹਾ।
ਬਿਲਕੁਲ ਹੀ ਵੱਜ ਰਿਹਾ। ਹਾਂ, ਹੁਣ ਨਹੀਂ ਵੱਜ ਰਿਹਾ।
ਇਹਦਾ ਮਤਲਬ ਜੇ ਬਚਣਾ ਚਾਹੁੰਦੇ ਹੋ ਬਿਜਲੀ ਤੋਂ ਤਾਂ ਤੁਹਾਡੇ ਕੋਲ ਐਸਾ ਕੋਈ ਸ਼ੀਲਡ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਬਚਾ ਲਵੇ। ਤੁਹਾਡੇ ਆਲੇ ਦੁਆਲੇ ਐਸਾ ਸ਼ੀਲਡ ਹੋਣਾ ਚਾਹੀਦਾ।
ਬਿਲਕੁਲ।
ਤੇ ਇਸੇ ਲਈ ਕਿਹਾ ਜਾਂਦਾ ਵੀ ਜੇ ਕੋਈ ਵਿਅਕਤੀ ਕਾਰ 'ਚ ਬੈਠੇ ਹੈ ਤੇ ਬਿਜਲੀ ਬਾਹਰ ਕੜਕ ਰਹੀ ਹੈ, ਕਾਰ 'ਚ ਬੈਠੇ ਰਹੋ, ਬਾਹਰ ਨਾ ਆਇਓ।
ਜਿਹੜਾ ਬਾਹਰ ਨਾ ਆਇਓ, ਵੀ ਬਾਹਰ ਆਓਗੇ ਤਾਂ ਤੁਹਾਨੂੰ ਸੀਲਡ ਨਹੀਂ ਮਿਲਣਾ,
ਹਾਂ, ਸ਼ੀਲਡ ਨਹੀਂ ਮਿਲਣਾ, ਮਤਲਬ ਤੁਹਾਡਾ ਮਤਲਬ ਵੀ ਸੁਰੱਖਿਆ ਨਹੀਂ ਹੋਣੀ ਤੁਹਾਡੀ, ਠੀਕ ਹੈ ਨਾ।
ਸੁਰੱਖਿਆ ਨਹੀਂ ਹੋਣੀ, ਕਿਉਂਕਿ ਜਦੋਂ ਬਿਜਲੀ ਡਿੱਗੇਗੀ ਹੋ ਸਕਦਾ ਮਤਲਬ
ਉਹ ਤੁਹਾਡੇ ਤੇ ਜੇ ਤੁਹਾਡੇ ਉੱਤੇ ਡਿੱਗੀ ਤਾਂ ਉਹ ਸਿੱਧੀ ਤੁਹਾਡੇ ਰਾਹੀਂ ਚਲੀ ਜਾਣੀ ਹੈ, ਕਿਉਂਕਿ ਜਿਵੇਂ ਮੈਂ ਹੁਣ ਤੁਹਾਨੂੰ ਦਿਖਾਇਆ।
ਧਰਤੀ ਦੇ ਵਿੱਚ ਨਿਕਲ।
ਤੇ ਹੁਣ ਜੇ ਤੁਸੀਂ ਬੂਟ ਉਤਾਰੋ ਤਾਂ ਇਹ ਵੀ ਦਿਖਾ ਦਿੰਨੇ ਆ ਵੀ ਧਰਤੀ 'ਚ ਕਿਵੇਂ ਜਾਂਦੀ ਹੈ, ਇਹ ਵੀ ਧਰਤੀ 'ਚ ਚਲੀ ਜਾਏਗੀ।
ਇਹ ਵੀ ਧਰਤੀ 'ਚ ਚੱਲ ਜਾਏਗੀ।
ਆ ਜਾਓ, ਫੜ ਲਓ। ਇਹ ਦੇਖੋ, ਹੁਣ ਤੁਸੀਂ ਪਕੜੋ।
ਆ ਹੁਣ ਮੇਰੇ ਕੱਲੇ ਨਾਲ ਹੀ ਵੱਜਣ ਲੱਗ ਗਿਆ।
ਹੁਣ ਆਪਾਂ ਕਿਤੇ ਟੱਚ ਨਹੀਂ ਨਾ ਕੀਤਾ, ਤਾਂ ਇਹਦਾ ਮਤਲਬ ਸਾਡੇ ਸਰੀਰ ਦੇ ਰਾਹੀਂ ਇਹ ਅਰਥਿੰਗ ਹੋ ਗਈ, ਅਰਥ 'ਚ ਚਲਾ ਗਿਆ,
ਨਹੀਂ, ਮੇਰੇ ਸਰੀਰ ਦੇ ਵਿੱਚੋਂ ਕਰੰਟ ਘੁੰਮ ਕੇ ਥੱਲੇ ਜਾ ਕੇ, ਮਾਲਕ ਸਿੰਘ ਜੀ, ਨੀਚੇ ਜਾ ਕੇ ਕਰੰਟ ਸਰ ਦੇ ਪੈਰਾਂ ਦੇ ਵਿੱਚੋਂ ਦੀ ਘੁੰਮ ਕੇ ਇੱਥੇ ਦੁਬਾਰਾ ਤਾਰ ਵਿੱਚ ਆ ਗਿਆ।
ਅਰਥ 'ਚ ਚਲਾ ਗਿਆ।
ਇਹ ਹੈ ਬਿਜਲੀ ਵਾਲਾ ਸਿਧਾਂਤ ਜਿਹੜਾ ਅਸਮਾਨੀ ਬਿਜਲੀ ਵਾਲਾ ਹੈ,
ਹਾਂ, ਤੇ ਜੇ ਉਹ ਡਿੱਗਣੀ ਹੈ ਤੁਹਾਡੇ ਉੱਤੇ, ਉਹ ਸਿੱਧੀ ਤੁਹਾਡੇ ਸਰੀਰ 'ਚੋਂ ਲੰਘਣੀ ਹੈ ਤੇ ਧਰਤੀ 'ਚ ਜਾਣੀ ਹੈ ਤੇ ਸਰੀਰ ਨੂੰ।
ਤੇ ਸਰੀਰ ਨੂੰ ਉਹਨੇ ਪਾੜ ਕੇ ਲੰਘਣਾ।
ਆਹ ਗੱਲ ਹੈ।
ਇਸ ਕਰਕੇ ਕੋਸ਼ਿਸ਼ ਕਰੋ ਕਿ ਇੱਕ ਸੀਲਡ ਦੇ ਵਿੱਚ ਰਹੀਏ ਆਪਾਂ। ਗੱਡੀ ਦੇ ਵਿੱਚ ਬੈਠੇ ਤਾਂ ਗੱਡੀ ਦੇ ਵਿੱਚ, ਜੇ ਤੁਹਾਡੇ ਨੇੜੇ ਤੇੜੇ ਕੋਈ ਕਮਰਾ ਬਣਿਆ, ਘਰ ਬਣਿਆ, ਉਹਦੇ ਅੰਦਰ ਚੱਲ ਜਾਓ।
ਹਾਂ, ਉਹਦੇ ਅੰਦਰ ਚਲੇ ਜਾਓ।
ਨੰਗੇ ਮਤਲਬ ਖੁੱਲੇ ਅਸਮਾਨ ਥੱਲੇ ਰਹਿਣਾ ਅੱਜ ਕੱਲ੍ਹ ਜਦੋਂ ਬਿਜਲੀ ਲਸ਼ਕਦੀ ਹੈ ਉਦੋਂ ਖਤਰਨਾਕ ਹੁੰਦਾ ਹੈ।
ਕਈ ਵਾਰੀ ਜਗਤਾਰ ਸਿੰਘ ਜੀ ਕੀ ਹੁੰਦਾ ਵੀ ਵਿਅਕਤੀ ਸਮਝਦਾ ਹੈ ਵੀ ਮੈਂ ਮੀਂਹ ਪੈ ਰਿਹਾ ਤੇ ਥੋੜਾ ਜਿਹਾ ਦਰਖਤ ਦੇ ਹੇਠਾਂ ਹੋ ਜਾ,
ਹਾਂ, ਕਈ ਲੋਕ ਮੀਂਹ ਤੋਂ ਬਚਣ ਲਈ ਦਰਖਤ ਹੇਠ,
ਪਰ ਉਹ ਵੀ ਖਤਰਨਾਕ ਹੈ, ਕਿਉਂਕਿ ਮੀਂਹ ਉਹਦੇ ਦਰਖਤ ਦੇ ਪੱਤਿਆਂ ਦੇ ਟਹਿਣੀਆਂ ਦੇ ਉੱਤੇ ਵੀ ਪੈ ਰਿਹਾ ਹੈ।
ਬਿਲਕੁਲ।
ਉਹ ਜਿਹੜੀ ਬਿਜਲੀ ਹੈ ਉਹ ਪਾਣੀ ਦੇ ਰਾਹੀਂ ਫਿਰ ਇਹਦੇ ਚੋਂ ਵੀ ਲੰਘ ਜਾਣੀ ਹੈ। ਆਜੋ ਤੁਹਾਨੂੰ ਇਹ ਵੀ ਪ੍ਰਯੋਗ ਕਰਕੇ ਦਿਖਾ ਦਿੰਦੇ ਹੁਣ ਲੱਗਦੇ ਹੱਥ।
ਜਦੋਂ ਦਰਸ਼ਕੋ ਮੀਂਹ ਪੈ ਰਿਹਾ ਨਾ, ਤਾਂ ਦਰਖਤ ਦੇ ਥੱਲੇ ਵੀ ਨਾ ਖੜੋ, ਕਿਉਂਕਿ ਆਪਾਂ ਕੋਸ਼ਿਸ਼ ਕਰਦੇ ਹਾਂ, ਲੰਘ ਰਹੇ ਹੁੰਦੇ ਹਾਂ, ਆਪਾਂ ਨੂੰ ਇਹ ਹੁੰਦਾ ਕਿ ਆਪਣੇ ਆਪ ਨੂੰ ਬਚਾ ਲਈਏ, ਭਿੱਜੀਏ ਨਾ, ਪਰ ਭਿੱਜਣ ਨਾਲੋਂ ਨੁਕਸਾਨ ਇਹ ਹੈ ਜੇ ਦਰਖਤ ਦੇ ਉੱਤੇ ਬਿਜਲੀ ਡਿੱਗ ਗਈ ਤਾਂ ਫਿਰ ਬਚਾਅ ਹੀ ਨਹੀਂ ਹੋਣਾ ਬਿਲਕੁਲ।
ਹਾਂ, ਹੁਣ ਇਹ ਤੁਸੀਂ ਪਕੜ ਲਓ ਇਸ ਨੂੰ।
ਹਾਂ, ਹੁਣ ਜਿਵੇਂ
ਇਹ ਹੁਣ ਅਸੀਂ ਜਦੋਂ ਇੱਥੇ ਖੜੇ ਹਾਂ
ਦੇਖੋ ਟੱਚ ਨਹੀਂ ਕੀਤਾ ਇੱਕ ਦੂਜੇ ਨੂੰ, ਫਿਰ ਵੀ ਵੱਜ ਰਿਹਾ।
ਫੇਰ ਵੀ ਵੱਜ ਰਿਹਾ। ਤੇ ਇਹੀ ਜੇ ਅਸੀਂ ਚੱਪਲਾਂ ਪਾ ਕੇ ਖੜੇ ਹੋਵਾਂਗੇ, ਹੁਣ ਅਸੀਂ ਚੱਪਲਾਂ ਪਾ ਕੇ ਤੁਹਾਨੂੰ ਇਹ ਪ੍ਰਯੋਗ ਪਾਣੀ ਵਾਲਾ ਵੀ ਕਰਕੇ ਦਿਖਾਉਂਦੇ ਹਾਂ। ਦੇਖੋ ਹੁਣ ਆਪਾਂ ਨੇ ਬੂਟ ਪਾ ਲਏ ਨਾ,
ਬਿਲਕੁਲ। ਹੁਣ ਦੇਖੋ
ਹੁਣ ਅਰਥ 'ਚ ਨਹੀਂ ਜਾ ਰਿਹਾ ਇਹ।
ਬੂਟ ਪਾ ਲਏ, ਹੁਣ ਇਹ ਬਜਰ ਬਿਲਕੁਲ ਨਹੀਂ ਵੱਜ ਰਿਹਾ। ਬੂਟ ਪਾ ਲਏ, ਬਜਰ ਨਹੀਂ ਵੱਜ ਰਿਹਾ।
ਹਾਂ, ਹੁਣ ਇਹੀ ਅਸੀਂ ਇੱਥੇ ਪਾਣੀ 'ਚ ਤੁਸੀਂ ਹੱਥ ਪਾ ਲਓ।
ਮੰਨ ਲਓ ਮੈਂ ਹੱਥ ਇੱਥੇ ਪਾਣੀ 'ਚ ਪਾ ਲਿਆ, ਇਹ ਮੈਂ ਇਹਨੂੰ ਇੱਥੇ ਉਹ ਕਰ ਲਿਆ,
ਲਓ ਜੀ,
ਲਓ ਟੱਚ ਅਲੱਗ ਹੈ ਸਿਰਫ, ਮਤਲਬ ਕਿ ਪਾਣੀ ਦੇ ਵਿੱਚ ਦੀ ਵੀ ਘੁੰਮ ਕੇ ਇਹਨੇ ਉੱਥੇ ਹੀ ਪਹੁੰਚ ਜਾਣਾ ਹੈ।
ਪਹੁੰਚ ਜਾਣਾ।
ਸੋ ਜਦੋਂ ਅਸਮਾਨੀ ਬਿਜਲੀ ਕੜਕਦੀ ਹੈ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਕਿਸੇ ਦਰਖਤ ਦੇ ਥੱਲੇ ਨਾ ਖੜੀਏ, ਨਹੀਂ ਤਾਂ ਸਾਡਾ ਨੁਕਸਾਨ ਹੋ ਸਕਦਾ ਜੇ ਉਸ ਦਰਖਤ 'ਤੇ ਬਿਜਲੀ ਡਿੱਗ ਗਈ ਹੈ।
ਡਿੱਗਦੀ ਹੈ ਬਿਲਕੁਲ।
ਨਹੀਂ ਤਾਂ ਜਿਵੇਂ ਅੱਜ ਕੱਲ੍ਹ ਘਰਾਂ ਦੇ ਵਿੱਚ ਅਸਮਾਨੀ ਬਿਜਲੀ ਤੋਂ ਬਚਣ ਲਈ ਅਰਥ ਕੀਤਾ ਹੁੰਦਾ ਜੀ ਉੱਤੇ, ਉਹਦਾ ਵੀ ਮਤਲਬ ਫਾਇਦਾ ਹੁੰਦਾ ਹੋਵੇਗਾ।
ਹਾਂ, ਉਹਦਾ ਪੂਰਾ ਫਾਇਦਾ ਜੀ, ਕਿਉਂਕਿ ਇਹ ਜਿਹੜੀ ਬਿਜਲੀ ਦਾ ਸਿਧਾਂਤ ਹੈ ਨਾ ਜੀ, ਇਹ ਜਦੋਂ ਬਿਜਲੀ ਕੜਕਦੀ ਹੈ ਤੇ ਇਹ ਘੱਟ ਤੋਂ ਘੱਟ ਜਗ੍ਹਾ ਦੇ ਰਾਹੀਂ ਥੱਲੇ ਨੂੰ ਜਾਣ ਦੀ ਕੋਸ਼ਿਸ਼ ਕਰਦੀ ਹੈ, ਸ਼ਾਰਟਕਟ ਰਸਤਾ ਲੈਂਦੀ ਹੈ, ਇਹ ਸ਼ਾਰਟਕਟ ਰਸਤਾ ਲੈਂਦੀ ਹੈ।
ਥੱਲੇ ਨੂੰ ਜਾਣ ਦੀ ਕੋਸ਼ਿਸ਼ ਕਰਦੀ ਹੈ ਧਰਤੀ ਦੇ ਵਿੱਚ, ਸ਼ਾਰਟਕਟ ਰਸਤਾ ਆਪਣਾ
ਇਸੇ ਕਰਕੇ ਉਹ ਤਿੱਖੇ ਬਣਾਏ ਹੁੰਦੇ ਆ।
ਉੱਪਰ ਤਿੱਖਾ ਕੱਢ ਦਿੰਦੇ ਨੇ, ਤਰਸੂਲ ਟਾਈਪ ਬਣਾ ਦਿੰਦੇ ਨੇ, ਇੱਕ ਕੋਈ ਵੀ ਤਿੱਖੀ ਚੀਜ਼ ਬਣਾ ਦਿੰਦੇ
ਹਾਂ, ਵੀ ਇੱਕਦਮ ਉਹਦੇ ਵਿੱਚ ਸਾਰੀ ਦੀ ਸਾਰੀ ਚਲੀ ਜਾਵੇ, ਕਿਉਂਕਿ ਇਹਦੀ ਜਿਹੜੀ ਇਹਦੀ ਜਿਹੜੀ ਗਤੀ ਹੈ ਨਾ ਜੀ, ਉਹ ਇੰਨੀ ਕੁ ਜ਼ਿਆਦਾ ਹੈ ਵੀ ਸਕਿੰਟ ਤਾਂ ਬਹੁਤ ਵੱਡਾ ਹੈ।
ਥੱਲੇ ਧਰਤੀ 'ਚ ਉਹ ਉਹਨਾਂ ਨੇ ਅਰਥ ਕਰ ਦਿੰਦੇ ਨੇ। ਜੀ। ਓਕੇ, ਮਤਲਬ ਜਿਹੜੀ ਅਸਮਾਨੀ ਬਿਜਲੀ ਹੈ ਜਦੋਂ ਕਿਸੇ ਘਰ ਤੇ ਡਿੱਗਦੀ ਹੈ, ਮਤਲਬ ਸਕਿੰਟ ਤੋਂ ਵੀ ਬਹੁਤ ਘੱਟ ਸਮੇਂ ਦੇ ਵਿੱਚ ਧਰਤੀ 'ਚ ਚਲੀ ਜਾਂਦੀ ਹੈ।
ਬਿਲਕੁਲ ਬਿਲਕੁਲ, ਸਕਿੰਟ ਤਾਂ ਬਹੁਤ ਵੱਡੀ ਚੀਜ਼ ਹੈ, ਜਿਹਨੂੰ ਜਿਹਨੂੰ ਗਿਆਨ ਹੋ ਜਾਵੇ ਵੀ ਸਕਿੰਟ ਕੀ ਹੁੰਦਾ।
ਤਾਂ ਹੀ
ਸਾਡੇ ਲਈ ਤਾਂ ਐ ਨਾ, ਮੈਂ ਮਿੰਟ 'ਚ ਆਇਆ
ਹਾਂ ਆਪਾਂ ਕਹਿ ਦਿੰਦੇ ਇੱਕ ਮਿੰਟ 'ਚ ਆਇਆ।
ਹਾਂ, ਮਿੰਟ, ਉਹ ਮਿੰਟ ਵੀ ਘੰਟਾ ਹੀ ਹੁੰਦਾ।
ਬਿਲਕੁਲ, ਆਪਣੇ ਲਈ ਆਹ ਆਪਾਂ ਆਮ ਲੋਕਾਂ ਦੀ ਆਦਤ ਕਹਿੰਦੇ ਆ ਮੈਂ ਆ ਗਿਆ ਮਿੰਟ 'ਚ, ਪਰ ਆਉਂਦਾ ਘੰਟੇ 'ਚ।
ਮਿੰਟ 'ਚ ਆ ਗਿਆ।
ਪਰ ਅਸਲੀ ਸਕਿੰਟ ਕਹਿੰਦੇ ਜਿਹੜੀ ਅਸਮਾਨੀ ਬਿਜਲੀ ਹੈ ਜਦੋਂ ਕਿਤੇ ਡਿੱਗਦੀ ਹੈ ਤਾਂ ਇੱਕ ਸਕਿੰਟ ਤੋਂ ਵੀ ਘੱਟ ਸਮੇਂ ਦੇ ਵਿੱਚ ਉਹ ਧਰਤੀ ਦੇ ਵਿੱਚ ਲੰਘ ਜਾਂਦੀ ਹੈ
ਕਿਉਂਕਿ ਜਿਹੜੀ ਪ੍ਰਕਾਸ਼ ਦੀ ਗਤੀ ਹੈ ਨਾ ਜੀ, ਉਹ 3 ਲੱਖ ਕਿਲੋਮੀਟਰ ਹੈ ਇੱਕ ਸਕਿੰਟ 'ਚ।
ਜੀ। ਇੱਕ ਸਕਿੰਟ ਦੇ ਵਿੱਚ 3 ਲੱਖ ਕਿਲੋਮੀਟਰ ਤੈਅ ਕਰਦਾ ਪ੍ਰਕਾਸ਼, ਇੱਕ ਸਕਿੰਟ ਦੇ ਵਿੱਚ।
ਜੀ ਜੀ,
ਪ੍ਰਕਾਸ਼ ਦੀ ਕਹਿੰਦੇ ਵੀ ਤਾਂ ਹੀ ਕਹਿੰਦੇ ਆ ਜੇ ਤੁਸੀਂ ਟਾਈਮ ਟਰੈਵਲ ਕਰਨਾ ਤਾਂ ਪ੍ਰਕਾਸ਼ ਦੀ ਗਤੀ ਤੋਂ ਵੀ ਤੇਜ਼ ਚੱਲਣਾ ਪੈਣਾ ਹੈ।
ਤੁਸੀਂ ਇਹ ਦੇਖੋ ਵੀ ਜਿਹੜੀ ਇਹਦੀ ਗਤੀ ਹੈ 3 ਲੱਖ ਕਿਲੋਮੀਟਰ ਪ੍ਰਤੀ ਸਕਿੰਟ, ਤੇ ਹੁਣ ਅਸਮਾਨ ਦੇ ਵਿੱਚ ਬਿਜਲੀ ਕੜਕੀ ਕੜਕੀ, ਉਹ ਜਿਹੜਾ ਕੜਕਣਾ ਹੈ ਤੇ ਇੱਕ ਉਹਦਾ ਚਮਕਣਾ ਹੈ, ਦੋ ਚੀਜ਼ਾਂ ਹੋ ਗਈਆਂ।
ਬਿਲਕੁਲ ਚਮਕਣਾ ਹੈ।
ਚਮਕ ਪਹਿਲਾਂ ਹੁੰਦੀ ਹੈ, ਕੜਕ ਬਾਅਦ ਚ। ਇਹਦਾ ਮਤਲਬ ਕਿ
ਹਾਂ, ਸਮਝ ਗਏ, ਸਮਝ ਗਏ, ਤੁਸੀਂ ਸਮਝ ਗਏ।
ਕਿ ਪ੍ਰਕਾਸ਼ ਪਹਿਲਾਂ ਧਰਤੀ ਤੇ ਆ ਗਿਆ ਤੇ ਆਵਾਜ਼ ਪਿੱਛੋਂ ਆਈ ਹੈ।
ਹਾਂ, ਕਿਉਂ? ਕਿਉਂਕਿ ਆਵਾਜ਼ ਹੈ ਜਿਹੜੀ ਉਹ 332 ਮੀਟਰ ਇੱਕ ਸਕਿੰਟ 'ਚ ਜਾਂਦੀ ਹੈ।
ਆਵਾਜ਼ ਸਿਰਫ ਜਾਂਦੀ ਹੈ 332 ਮੀਟਰ ਇੱਕ ਹਵਾ ਦੇ ਵਿੱਚ।
ਹਵਾ ਦੇ ਵਿੱਚ। ਤੇ ਉਧਰ ਉਹ ਜਿਹੜਾ ਹੈਗਾ ਹਾਂ, ਪ੍ਰਕਾਸ਼ ਹੈ ਜਿਹੜੀ, ਪ੍ਰਕਾਸ਼ 3 ਲੱਖ ਕਿਲੋਮੀਟਰ ਚਲਾ ਜਾਂਦਾ
ਲੱਖਾਂ 'ਚ। ਉਹ ਇੱਕ ਸਕਿੰਟ 'ਚ। ਇਹਦਾ ਮਤਲਬ
ਇਸ ਲਈ ਉਹ ਸਾਨੂੰ ਪਹਿਲਾਂ ਦਿਸ ਜਾਂਦੀ ਹੈ, ਉਸ ਤੋਂ ਬਾਅਦ ਸਾਨੂੰ ਉਹਦੀ
ਫਿਰ ਪਤਾ ਲੱਗ ਜਾਂਦਾ। ਘਰਾਂ 'ਚ ਆਮ ਜਦੋਂ ਬਹੁਤ ਜ਼ਿਆਦਾ ਚਾਨਣ ਹੁੰਦਾ ਹੈ ਘਰਾਂ ਦੇ ਵਿੱਚ, ਜਿਹੜੇ ਔਰਤਾਂ ਹੁੰਦੀਆਂ ਨੇ ਸਿਆਣੀਆਂ, ਉਹ ਕਹਿੰਦੀਆਂ ਕੰਨਾਂ ਤੇ ਹੱਥ ਰੱਖ ਲਓ ਜਵਾਕਾਂ ਦੇ, ਇੱਕਦਮ ਬਹੁਤ ਜ਼ੋਰ ਨਾਲ ਰੱਬ ਗਰਜੇਗਾ, ਕਿਉਂਕਿ ਜਿੰਨੀ ਤੇਜ਼ ਰੋਸ਼ਨੀ ਹੁੰਦੀ ਹੈ, ਜਿੰਨੀ ਲਿਸ਼ਕ ਦੇ ਨਾਲ ਬਿਜਲੀ ਚਮਕਦੀ ਹੈ, ਓਨਾ ਹੀ ਜ਼ਿਆਦਾ ਖੜਾਕ ਹੋਣਾ ਹੁੰਦਾ ਹੈ। ਖੜਾਕ ਬਾਅਦ ਚ ਹੁੰਦਾ ਹੈ, ਕਿਉਂਕਿ ਆਵਾਜ਼ ਦੀ ਗਤੀ ਘੱਟ ਹੈ, ਪ੍ਰਕਾਸ਼ ਦੀ ਗਤੀ ਜ਼ਿਆਦਾ ਹੈ। ਪ੍ਰਕਾਸ਼ ਪਹਿਲਾਂ ਸਾਡੇ ਕੋਲ ਪਹੁੰਚ ਜਾਂਦਾ ਹੈ ਤੇ ਆਵਾਜ਼ ਬਾਅਦ ਦੇ ਵਿੱਚ। ਇਹ ਸਰ ਨੇ ਜਿਹੜਾ ਇਸ ਪ੍ਰਯੋਗ ਦੇ ਰਾਹੀਂ ਸਾਨੂੰ ਸਮਝਾਇਆ, ਬੜਾ ਅੱਛਾ ਲੱਗ ਰਿਹਾ ਹੈ। ਦਿਲ ਕਰਦਾ ਹੈ ਇਹ ਚੀਜ਼ਾਂ ਨੂੰ ਸਿੱਖੀ ਜਾਈਏ। ਸਿੱਖਣਾ ਹੀ ਜ਼ਿੰਦਗੀ ਹੈ, ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਹਰ ਇੱਕ ਇਨਸਾਨ ਨੂੰ ਸਿੱਖਣਾ ਚਾਹੀਦਾ ਹੈ। ਜੇ ਅੱਜ ਆਪਾਂ ਸਿੱਖਾਂਗੇ, ਹੋ ਸਕਦਾ ਕੱਲ੍ਹ ਨੂੰ ਕਿਸੇ ਨੂੰ ਅੱਗੇ ਜਾ ਕੇ ਉਹਦੀ ਮਦਦ ਕਰ ਸਕੀਏ।